14 ਮਈ 1710 ਈਸਵੀ ਨੂੰ ਸਿੱਖਾਂ ਦਾ ਸਰਹੰਦ ਸ਼ਹਿਰ ਅਤੇ ਸਰਹੰਦ ਦੇ ਮਹਿਲ ਦੇ ਉੱਤੇ ਕਾਬਜ਼ ਹੋ ਜਾਣਾ। ਕਿਵੇਂ ਸਿੱਖਾਂ ਨੇ ਸਰਹੰਦ ਸ਼ਹਿਰ ਦੇ ਉੱਤੇ ਕਬਜ਼ਾ ਕੀਤਾ ਤੇ ਵਜ਼ੀਰ ਖਾਂ ਦੇ ਮਹਿਲ ਦੇ ਉੱਤੇ ਕਿਵੇਂ ਕਬਜ਼ਾ ਕੀਤਾ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 12 ਮਈ ਨੂੰ ਚੱਪੜ ਚਿੜੀ ਦੇ ਇਲਾਕੇ ਦੇ ਵਿੱਚ ਵਜ਼ੀਰ ਖਾਂ ਮਾਰਿਆ ਜਾਂਦਾ ਆ। ਮਲੇਰ ਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਂ ਮਾਰਿਆ ਜਾਂਦਾ ਆ, ਖਿਜਰ ਖਾਂ ਮਾਰਿਆ ਜਾਂਦਾ ਆ। ਚੱਪੜ ਚਿੜੀ ਦੇ ਇਲਾਕੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਾਨਦਾਰ ਜਿੱਤ ਹੁੰਦੀ ਹੈ। ਹੁਣ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ 20 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉਹ ਸਫ਼ਰ ਤੈਅ ਕੀਤਾ ਤੇ ਵਜ਼ੀਰ ਖਾਂ ਦੀ ਲਾਸ਼ ਨੂੰ ਘੋੜਿਆਂ ਦੇ ਪਿੱਛੇ ਬੰਨ੍ਹ ਕੇ ਗਲੀਆਂ ਵਿੱਚ ਘੁਮਾਉਂਦੇ ਹੋਏ ਨੂੰ ਸਰਹੰਦ ਦੇ ਉੱਤੇ ਆ ਕੇ ਕਬਜ਼ਾ ਕੀਤਾ। ਸਰਹੰਦ ਦੀ ਥੋੜ੍ਹੀ ਜਿਹੀ ਜਿਹੜੀ ਫੌਜ ਸੀਗੀ ਉਹਨੇ ਸਿੱਖਾਂ ਦਾ ਵਿਰੋਧ ਕੀਤਾ ਤੇ ਦਰਵਾਜ਼ੇ ਬੰਦ ਕਰ ਲਏ ਸ਼ਹਿਰ ਦੇ। ਰਾਤ ਹੋਈ ਤੇ ਰਾਤ ਨੂੰ ਕਿਸੇ ਨੇ ਦਰਵਾਜ਼ਾ ਨਾ ਖੋਲ੍ਹਿਆ। ਸਵੇਰ ਹੋਈ, ਸਵੇਰ ਨੂੰ ਸਿੱਖਾਂ ਨੇ ਛੋਟੀ ਜਿਹੀ ਝੜਪ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰਕੇ ਜੋ ਸਰਹੰਦ ਦੀ ਫੌਜ ਸੀਗੀ ਉਹਨੂੰ ਮਾਰ ਕੇ ਸਿੱਖਾਂ ਨੇ ਸਰਹੰਦ ਦੇ ਸ਼ਹਿਰ ਅਤੇ ਸਰਹੰਦ ਦੇ ਕਿਲ੍ਹਿਆਂ ਦੇ ਉੱਤੇ ਆਪਣਾ ਕਬਜ਼ਾ ਕਰ ਲਿਆ। ਹਜੇ ਅੰਦਰੋਂ ਕੁਝ ਤੋਪਾਂ ਦੇ ਨਾਲ ਵਾਰ ਹੋ ਰਹੇ ਸੀਗੇ ਸਿੱਖਾਂ ਦੇ ਉੱਤੇ, ਫਿਰ ਸਿੱਖਾਂ ਨੇ ਜਾ ਕੇ ਉਹ ਤੋਪਚੀ ਮਾਰੇ ਤਾਂ ਕਿ ਇਹ ਹੋਰ ਗੋਲੇ ਨਾ ਚਲਾ ਸਕਣ। ਇਸ ਛੋਟੀ ਜਿਹੀ ਝੜਪ ਦੇ ਵਿੱਚ ਵੀ 500 ਦੇ ਨੇੜੇ ਤੇੜੇ ਸਿੱਖ ਜਿਹੜੇ ਸੀਗੇ ਉਹ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਹੁਣ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਵਜ਼ੀਰ ਖਾਂ ਦੀ ਲਾਸ਼ ਨੂੰ ਘੋੜਿਆਂ ਦੇ ਮਗਰ ਲਮਕਾਇਆ ਹੋਇਆ ਸੀਗਾ, ਲੰਮਾ ਸਮਾਂ ਹੋ ਗਿਆ ਸੀਗਾ ਇਹਨੂੰ ਮਰੇ ਹੋਏ ਨੂੰ, ਪਾਪੀ ਨੂੰ, ਤੇ ਲਾਸ਼ ਦੇ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਗਈ। ਬਾਹਰ ਇੱਕ ਸਰਹੰਦ ਦੇ ਗੇਟ ਦੇ ਨਾਲ ਵਜ਼ੀਰ ਖਾਂ ਦੀ ਲਾਸ਼ ਨੂੰ ਟੰਗਿਆ ਗਿਆ। ਹੁਣ ਵਜ਼ੀਰ ਖਾਂ ਦੀ ਲਾਸ਼ ਦਾ ਆਹ ਹਾਲ ਦੇਖ ਕੇ ਆਮ ਜਿਹੜੇ ਲੋਕੀ ਸੀ ਉਹ ਬੜੇ ਡਰ ਗਏ, ਬੜੇ ਸਹਿਮ ਗਏ। ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਆਖਿਆ ਸੀਗਾ ਕਿ ਸਿੱਖ ਕਿਸੇ ਬੇਕਸੂਰ ਦੇ ਉੱਤੇ ਕਦੇ ਵੀ ਵਾਰ ਨਹੀਂ ਕਰਦੇ, ਸ਼ਹਿਰ ਦੇ ਲੋਕਾਂ ਦੇ ਨਾਲ ਸਾਡਾ ਕੋਈ ਵੀ ਝਗੜਾ ਨਹੀਂ ਹੈ, ਕੋਈ ਦੁਸ਼ਮਣੀ ਨਹੀਂ ਹੈ, ਤੁਸੀਂ ਨਾ ਡਰੋ। ਅਸੀਂ ਸਿਰਫ ਤੇ ਸਿਰਫ ਇੱਥੇ ਜਿਹੜੇ ਗੁਨਾਹਗਾਰ ਨੇ ਉਹਨਾਂ ਨੂੰ ਅਸੀਂ ਬਣਦੀ ਹੋਈ ਸਜ਼ਾ ਦੇਣ ਵਾਸਤੇ ਆਏ ਹਾਂ।
ਹੁਣ ਕੁਝ ਲੋਕ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਮਿਲੇ ਸਰਹੰਦ ਦੇ, ਤੇ ਕੁਝ ਮੋਹਤਬਾਰ ਲੋਕਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਬੁਲਾਇਆ ਤੇ ਆਖਿਆ ਕਿ ਅੰਦਰ ਸੁੱਚਾ ਨੰਦ ਜਿਹੜਾ ਪਾਪੀ ਆ ਉਹ ਲੁਕਿਆ ਹੋਇਆ ਆ, ਤੁਸੀਂ ਉਹਨੂੰ ਸਾਡੇ ਕੋਲ ਹਾਜ਼ਰ ਕਰੋ। ਸੁੱਚਾ ਨੰਦ ਚੱਪੜ ਚਿੜੀ ਦੇ ਵਿੱਚੋਂ ਭੱਜ ਕੇ ਸਰਹੰਦ ਆਇਆ ਸੀਗਾ। ਸਰਹੰਦ ਤੋਂ ਇਹ ਭੱਜ ਨਾ ਸਕਿਆ, ਉਹਦਾ ਕਾਰਨ ਇਹ ਸੀਗਾ ਕਿਉਂਕਿ ਇਹਨੇ ਪਾਪ ਕਰ ਕਰਕੇ ਬਹੁਤ ਦੌਲਤ ਇਕੱਠੀ ਕੀਤੀ ਹੋਈ ਸੀਗੀ। ਉਸ ਦੌਲਤ ਨੂੰ ਇਹ ਛੱਡ ਕੇ ਨਹੀਂ ਜਾਣਾ ਚਾਹੁੰਦਾ ਸੀਗਾ। ਸਗੋਂ ਇਹਦਾ ਪੁੱਤਰ ਸਮੁੰਦ ਖਾਂ ਕੁਝ ਕੁ ਦੌਲਤ ਲੈ ਕੇ ਦਿੱਲੀ ਵੱਲ ਨੂੰ ਭੱਜ ਗਿਆ ਸੀਗਾ। ਹੁਣ ਸਰਹੰਦ ਦੇ ਕੁਝ ਲੋਕਾਂ ਨੇ ਦੱਸਿਆ ਕਿ ਜੀ ਸੁੱਚਾ ਨੰਦ ਉੱਥੇ ਲੁਕਿਆ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਨਾਲ ਸਿੱਖਾਂ ਨੂੰ ਲਿਆ ਤੇ ਸੁੱਚਾ ਨੰਦ ਨੂੰ ਪਕੜਿਆ ਤੇ ਸੁੱਚਾ ਨੰਦ ਦੇ ਨੱਕ ਦੇ ਵਿੱਚ ਨਕੇਲ ਪਾ ਕੇ, ਇਹਦੇ ਹੱਥ ਦੇ ਵਿੱਚ ਠੂਠਾ ਪਕੜਵਾ ਕੇ ਸਰਹੰਦ ਦੀਆਂ ਗਲੀਆਂ ਗਲੀਆਂ ਦੇ ਵਿੱਚ, ਘਰ ਘਰ ਵਿੱਚ ਇਹਦੇ ਕੋਲੋਂ ਭੀਖ ਮੰਗਵਾਈ ਤੇ ਲੋਕਾਂ ਨੂੰ ਆਖਿਆ ਸੀਗਾ ਇਹਨੂੰ ਇੱਕ ਕੌਡੀ ਤੋਂ ਵੱਧ ਭੀਖ ਨਹੀਂ ਪਾਉਣੀ ਤੇ ਨਾਲੇ ਇਹਦੇ ਸਿਰ ਦੇ ਵਿੱਚ ਜੁੱਤੀਆਂ ਮਾਰਨੀਆਂ। ਇਹ ਕੰਮ ਹੁੰਦਾ ਹੁੰਦਾ ਸੁੱਚਾ ਨੰਦ ਭੀਖ ਮੰਗਦਾ ਮੰਗਦਾ, ਕੌਡੀਆਂ ਇਕੱਠੀਆਂ ਕਰਦਾ, ਜੁੱਤੀਆਂ ਖਾਂਦਾ ਹੋਇਆ ਇਹ ਪਾਪੀ ਵੀ ਨਰਕ ਸੁਧਾਰਦਾ ਆ। ਤੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਫਿਰ ਸਰਹੰਦ ਸ਼ਹਿਰ ਦੇ ਉੱਤੇ ਕਬਜ਼ਾ ਕੀਤਾ ਤੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਫਿਰ ਜੋ ਵਜ਼ੀਰ ਖਾਂ ਦਾ ਕਿਲ੍ਹਾ ਸੀਗਾ, ਸਰਹੰਦ ਦਾ ਕਿਲ੍ਹਾ ਸੀਗਾ, ਉਹਦੇ ਉੱਪਰ ਵੀ ਆਪਣਾ ਕਬਜ਼ਾ ਕੀਤਾ। ਜਿਹੜੀ ਸਾਰੀ ਇਹ ਘਟਨਾ ਆ, ਇਹ 14 ਮਈ 1710 ਈਸਵੀ ਨੂੰ ਹੈ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਅਤੇ ਕੁਝ ਕੁ ਸਿੱਖਾਂ ਨੇ ਸਰਹੰਦ ਸ਼ਹਿਰ ਅਤੇ ਸਰਹੰਦ ਦੇ ਕਿਲ੍ਹਿਆਂ ਦੇ ਉੱਤੇ ਆਪਣੇ ਆਪ ਨੂੰ ਕਾਬਜ਼ ਕੀਤਾ ਤੇ ਗੁਰੂ ਕੇ ਨਾਮ ਦਾ ਸਿੱਕਾ ਤੇ ਗੁਰੂ ਕੇ ਨਾਮ ਦੀ ਮੋਹਰ ਇਸ ਸਰਹੰਦ ਦੀ ਧਰਤੀ ਤੋਂ ਚਲਵਾਈ ਗਈ ਤੇ ਖਾਲਸੀ ਪਰਚਮ ਸਰਹੰਦ ਦੀ ਧਰਤੀ ਦੇ ਉੱਤੇ ਗੱਡ ਕੇ ਖਾਲਸਾ ਰਾਜ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਧਰਤੀ ਦੇ ਉੱਤੇ ਕਾਇਮ ਕੀਤਾ। ਸੋ ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ ਜੀ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।